ਸਿੰਘ ਡੱਲੇਵਾਲ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਡੱਲੇਵਾਲ ਸਾਹਿਬ, ਕਿਸ ਤਰੀਕੇ ਦੇ ਨਾਲ ਵੇਖਦੇ ਹੋ ਅੱਜ ਦੇ ਇਸ ਇਨਸਾਫ ਮਾਰਚ?
ਦੇਖੋ, ਜਿਸ ਤਰ੍ਹਾਂ ਦਾ ਲੋਕਾਂ ਦਾ ਉਤਸ਼ਾਹ ਹੈ, ਇਹਨੂੰ ਉਤਸ਼ਾਹ ਨਹੀਂ, ਇਹਨੂੰ ਇਹ ਮੰਨਣਾ ਚਾਹੀਦਾ ਹੈ ਕਿ ਪੰਜਾਬ ਦੀ ਫਿਤਰਤ ਹੈ, ਇੱਥੇ ਵਸਦੇ ਲੋਕਾਂ ਦਾ ਇੱਕ ਸੁਭਾਅ ਹੈ। ਅਸੀਂ ਕਿਸੇ ਵੀ ਧੀ ਦੇ ਖਿਲਾਫ ਟਿੱਪਣੀ ਬਰਦਾਸ਼ਤ ਨਹੀਂ ਕਰ ਸਕਦੇ ਲੋਕ। ਸੋ ਇੱਥੇ ਕੀ ਹੋਇਆ ਹੈ ਕਿ ਇੱਕ ਲੜਕੀ ਦੇ ਨਾਲ ਜਿਹੜੀ ਆਪਣੀ ਡਿਊਟੀ ਨਿਭਾ ਰਹੀ ਹੈ ਲਗਾਤਾਰ 16 ਸਾਲ ਤੋਂ, ਬਿਲਕੁਲ ਸਾਫ਼ ਉਹਦਾ ਨੌਕਰੀ ਦਾ ਰਿਕਾਰਡ ਹੈ ਔਰ ਉਹਦੇ ਤੇ ਪਰਚਾ ਦਰਜ ਕਰਤਾ, ਉਸ ਲੜਕੀ ਨੂੰ ਸਸਪੈਂਡ ਕਰ ਦਿੱਤਾ ਗਿਆ। ਹੁਣ ਦੂਜੇ ਪਾਸੇ ਲਗਾਤਾਰ ਵਿਵਾਦਿਤ ਬਿਆਨਾਂ ਦੀ ਜਿਹਦਾ ਰਿਕਾਰਡ ਹੈ, ਉਹਦੀ ਮਾਹਰ ਲੜਕੀ ਹੈ ਜਿਹੜੀ, ਉਹਨੂੰ ਛੁੱਟੀ ਦੇ ਕੇ ਤੋਰਤਾ। ਨਾਲ ਉਹਦਾ ਇੱਕ ਸਾਥੀ ਹੈ ਜਿਹੜਾ ਇੱਕ ਇੰਪਲਾਈ ਮੁਲਾਜ਼ਮ ਲੜਕੀ ਦੇ ਥੱਪੜ ਮਾਰ ਰਿਹਾ ਹੈ, ਉਹਦੇ ਤੇ ਕੋਈ ਨੋਟਿਸ ਨਹੀਂ ਲਿਆ ਗਿਆ। ਸੋ ਇਹ ਇਨਸਾਫ ਲੈਣ ਦੇ ਲਈ ਅੱਜ ਦਾ ਇਹ ਮਾਰਚ ਹੈ। ਸਾਡੀ ਮੰਗ ਹੈ ਕਿ ਇਸ ਲੜਕੀ ਤੇ ਕੀਤੀ ਹੋਈ ਕਾਰਵਾਈ ਵਾਪਸ ਲਵੇ ਔਰ ਜਿਹੜੇ ਅਸਲ ਹੱਕਦਾਰ ਨੇ ਉਹਨਾਂ ਲੋਕਾਂ ਦੇ ਉੱਤੇ ਮੁਕੱਦਮਾ ਦਰਜ ਕਰੇ ਔਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਡੱਲੇਵਾਲ ਸਾਹਿਬ, ਇਸ ਘਟਨਾ ਤੋਂ ਬਾਅਦ ਵੀ ਟਿੱਪਣੀ ਆਈ, ਕਹਿੰਦੇ ਪੰਜਾਬ ਦੇ ਵਿੱਚ ਅੱਤਵਾਦ ਬਹੁਤ ਵੱਧ ਰਿਹਾ। ਇਸ ਟਿੱਪਣੀ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਇਹ ਇੱਕ ਵੱਡੀ ਗੱਲ ਹੈ ਕਿ ਦੇਖੋ, ਸਰਕਾਰ ਚ ਆਉਣ ਤੋਂ ਬਾਅਦ, ਐਮਪੀ ਬਣਨ ਤੋਂ ਬਾਅਦ ਉਹਦੀ ਇੱਕ ਜ਼ਿੰਮੇਵਾਰੀ ਹੈ ਕਿ ਦੇਸ਼ ਦੀ ਏਕਤਾ ਨੂੰ ਕਿਵੇਂ ਕਾਇਮ ਰੱਖਣਾ ਹੈ, ਲੇਕਿਨ ਉਹ ਏਕਤਾ ਨੂੰ ਅੱਗ ਲਾਉਣ ਵਾਲੀ, ਕਿਉਂਕਿ ਉਹਦੇ ਚੋਂ ਉਹ ਕੰਗਣਾ ਰਣੌਤ ਦੀ ਜਿਹੜੀ ਸੋਚ ਹੈ, ਉਹ ਭਾਜਪਾ ਆਰਐਸਐਸ ਦੀ ਸੋਚ, ਆਈਡੀਓਲੋਜੀ ਕਿ ਡਿਵਾਈਡ ਐਂਡ ਰੂਲ, ਪੋਲਰਾਈਜੇਸ਼ਨ ਦੀ ਰਾਜਨੀਤੀ ਉਹ ਲਗਾਤਾਰ ਕੀਤੀ ਗਈ ਹੈ ਔਰ ਉਸੇ ਦਾ ਹਿੱਸਾ ਇਹ ਕਿ ਪੰਜਾਬ ਦੇ ਅੰਦਰ ਆ ਕੇ ਪੰਜਾਬ ਦੇ ਲੋਕਾਂ ਨੂੰ, ਜਿਨ੍ਹਾਂ ਨੇ ਹਰ ਥਾਂ ਦੇ ਉੱਤੇ ਦੇਸ਼ ਦੀ ਮਦਦ ਕੀਤੀ ਹੈ, ਔਰ ਉਹਨਾਂ ਨੂੰ ਉਗਰਵਾਦੀ ਕਹਿਣਾ, ਉਹਨਾਂ ਨੂੰ ਆਤੰਕਵਾਦੀ ਕਹਿਣਾ, ਇਹ ਮੈਨੂੰ ਲੱਗਦਾ ਅਤੇ ਨਿੰਦਣਯੋਗ ਹੈ। ਇਹੀ ਤਾਂ ਅਸੀਂ ਮੰਗ ਕਰ ਰਹੇ ਹਾਂ ਕਿ ਦੇਸ਼ ਨੂੰ ਤੋੜਨ ਵਾਲਾ ਇਹ ਬਿਆਨ ਹੈ, ਉਹਦੇ ਖਿਲਾਫ ਮੁਕੱਦਮਾ ਦਰਜ ਹੋਵੇ।
ਮੰਗ ਇੱਕ ਇਹ ਵੀ ਹੋਏਗੀ ਕਿ ਸਰਵਿਸ ਦੇਖੀ ਜਾਵੇ, ਕੰਗਣਾ ਰਣੌਤ ਦਾ ਬੈਕਗ੍ਰਾਉਂਡ ਦੇਖਿਆ ਜਾਵੇ, ਉਸ ਦੇ ਭਾਸ਼ਣ ਦੇਖੇ ਜਾਣ।
ਬਿਲਕੁਲ, ਅਸੀਂ ਮੰਗ ਪੱਤਰ 'ਚ ਇਹ ਗੱਲ ਲਿਖੀ ਹੈ ਕਿ ਕੰਗਣਾ ਰਣੌਤ ਦਾ ਜਿਹੜਾ ਲਾਈਫ ਦਾ ਜਿਹੜਾ ਟਰੈਕ ਹੈ ਉਹ ਵੀ ਚੈੱਕ ਕੀਤਾ ਜਾਏ ਔਰ ਇਸ ਕੁੜੀ ਦਾ ਵੀ ਜਿਹੜਾ ਟਰੈਕ ਹੈ ਚੈੱਕ ਕੀਤਾ ਜਾਏ, ਕਿਹਦਾ ਕੀ ਕਿਹਨੇ ਕਿਵੇਂ ਦੀ ਜ਼ਿੰਮੇਵਾਰੀ ਨਿਭਾਈ ਹੈ ਤੇ ਕਿਹਨੇ ਕਿਹੋ ਜਿਹੀ ਜ਼ਹਿਰ ਫੈਲਾਈ ਹੈ।
ਠੀਕ ਹੈ, ਬਿਲਕੁਲ। ਖਾਸ ਤੌਰ ਤੇ ਜਗਜੀਤ ਸਿੰਘ ਡੱਲੇਵਾਲ ਜੀ ਸਾਡੇ ਨਾਲ ਮੌਜੂਦ ਸਨ, ਕਿਸਾਨ ਆਗੂ। ਇਹ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜਾ ਕਹਿ ਸਕਦੇ ਇੱਕ ਪੂਰਾ ਇਕੱਠ ਕਹਿ ਸਕਦੇ ਇਸ ਸਮੇਂ ਇਹ ਜੋ ਕਹਿ ਸਕਦੇ ਇਸ ਇਨਸਾਫ ਮੋਰਚੇ ਦੇ ਵਿੱਚ, ਮਾਰਚ ਦੇ ਵਿੱਚ ਸ਼ਾਮਲ ਆ।